ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਲਓ ਜੀ ਬਾਈ, machine ਬਾਹਰ ਕੱਢਣ ਲੱਗੇ ਆ, dholl ਭਰਨੇ ਆ। ਅੱਜ ਆਪਾਂ ਟਰਾਲੀ ਲੈ ਕੇ ਚੱਲਦੇ ਆ, ਟਰਾਲੀ ਮਗਰਲੇ ਪਾਸੇ। ਯਾਰ ਗਲ ਨਾ ਕਰਦੇ ਜਿਹਦੇ ਨਾਲ ਜਾਮ ਹੋਏ ਪਿਆ, ਬੋਲੇ ਨਹੀਂ ਜਾਂਦਾ। Machine ਕੱਢ ਕੇ ਬਾਹਰ ਆਪਾਂ ਟਰਾਲੀ ਲੱਗੇ ਆ ਕੱਢਣ ਬਾਹਰ, ਅੱਜ dholl ਭਰਨੇ ਆ ਆਪਾਂ। ਤੇ dholl ਭਰ ਕੇ ਫਿਰ ਲੱਗਦੇ ਆ ਤੂੜੀ ਨੂੰ, ਹੁਣ ਜਾਲੀਆਂ ਜੂਲੀਆਂ ਕੱਸਦੇ ਆ, ਤੂੜੀ ਬਣਾਉਣ ਲੱਗਦੇ ਆ, ਜੋੜਦੇ ਆ ਟਰੈਕਟਰ। ਅੱਜ ਦੇਖਦੇ ਆ, ਸ਼ਾਇਦ ਅੱਜ ਹੀ chalu ਕਰ ਦਈਏ ਤੂੜੀ ਆਲੀ machine, ਜੇ ਟਾਈਮ ਲੱਗਿਆ ਤਾਂ। ਜਾਲੀ ਜੂਲੀ ਲੱਗ ਗਈ ਟਾਈਮ ਨਾਲ, ਜਾਲੀਆਂ ਜੂਲੀਆਂ ਕੱਸ ਕੇ ਤਿਆਰ ਕਰਦੇ ਆ। ਬੰਦੇ ਮਿਲ ਜਾਣਗੇ ਇੱਕ ਦੋ ਦਿਨਾਂ ਦੇ ਵਿੱਚ, ਆਪਾਂ ਲਿਆਵਾਂਗੇ ਬੰਦੇ। ਤੇ ਹੁਣ ਆਪਾਂ ਲੱਗੇ ਆ machine start ਕਰਨ, ਚਲੋ ਕਰੀਏ machine start, ਆ ਜਾਓ। ਉਹ ਵਾਹਿਗੁਰੂ, ਧੰਨ ਗੁਰੂ ਨਾਨਕ ਤੇਰੇ। ਲਓ ਜੀ ਬਾਈ, machine ਤੇ ਆ ਗਏ ਸੀ ਆਪਾਂ। ਵਾਹਿਗੁਰੂ ਸੱਚੇ ਪਾਤਸ਼ਾਹ। ਲਓ ਜੀ ਬਾਈ, ਕਰ ਲਈ ਸਟਾਰਟ machine, ਲੱਗਿਆ ਬਾਹਰ ਕੱਢਣ ਆਪਾਂ। ਤੇ ਬਾਹਰ ਕੱਢ ਕੇ ਆਪਾਂ ਟਰਾਲੀ ਪਾ ਲਈਏ ਦਾਣੇ ਵਾਲੀ, ਟਰਾਲੀ ਪਾ ਕੇ ਫਿਰ ਚੱਲਦੇ ਆਂ ਉਧਰ, ਦਿਖਾਉਂਦੇ ਆ, dholl ਭਰਦੇ ਆ ਅੱਜ। ਚੱਲੀ। ਲਓ ਜੀ, ਕੱਢ ਲਈ ਬਾਹਰ machine ਆਪਾਂ ਇੱਧਰ ਸਾਈਡ ਤੇ ਕਰਕੇ ਨਾ, ਟਰਾਲੀ ਕੱਢ ਕੇ ਫਿਰ machine ਅੰਦਰ ਵਾੜ ਦੇਣੀ ਆ। ਪਰ ਟਰਾਲੀਆਂ ਹੁਣ ਮੂਹਰੇ ਰੱਖਾਂਗੇ, machine ਅੰਦਰ ਕਰਾਂਗੇ। ਚਲੋ ਬਾਈ, ਕਰ ਲਾਂ ਮੈਂ ਸੈਟਿੰਗ, ਫਿਰ ਮਿਲਦੇ ਆ। ਲਓ ਜੀ ਬਾਈ, ਟਰਾਲੀ ਪਾਉਣ ਲੱਗੇ ਆ ਹੁਣ ਆਪਾਂ। ਉਹ ਹੈ ਨਹੀਂ ਸਾਡਾ ਬੰਦਾ, ਭੱਜ ਗਿਆ ਖੇਡਣ। ਮੈਂ ਤਾਂ ਕਹਿੰਦਾ ਅੱਜ ਵੀਡੀਓ ਬਣਾਉਂਗਾ, ਦੋ ਦਿਨ ਹੋ ਗਏ ਬਾਈ ਬਲੌਗ ਪਾਏ ਨਹੀਂ ਯਾਰ, ਕੰਮ 'ਚ ਹੀ ਉਲਝੇ ਹੋਏ ਸੀਗੇ। ਥੋੜ੍ਹਾ ਜਿਹਾ ਸਾਡੇ ਪੁਲ ਦਾ ਰੌਲਾ ਜਿਹਾ ਚੱਲਦਾ ਸੀ, ਉਹ ਪੁਲ ਦਾ ਰੌਲਾ ਕਰਕੇ ਉੱਧਰ ਹੀ ਭੱਜੇ ਫਿਰਦੇ ਸੀਗੇ, ਮਿੱਟੀ ਮੁੱਟੀ ਪਵਾਉਂਦੇ। ਅਜੇ ਵੀ ਪਾਈ ਨਹੀਂ, ਅੱਧੀ ਕੁ ਪਾ ਕੇ ਭੱਜ ਗਿਆ ਦੇਖੋ ਘਰ। ਤੇ ਆਪਾਂ ਪਾ ਲਈਏ ਟਰਾਲੀ ਬਾਈ, ਫਿਰ ਦਿਖਾਉਣਾ ਤੁਹਾਨੂੰ ਮੈਂ। ਲਓ ਜੀ ਬਾਈ, ਟਰਾਲੀ ਕੱਢ ਲਈ ਬਾਹਰ ਆਪਾਂ, ਤੇ ਹੁਣ ਚੱਲੇ ਆ ਆਪਾਂ machine ਅੰਦਰ ਕਰ ਦਈਏ। Machine ਅੰਦਰ ਕਰਕੇ ਫਿਰ ਚੱਲ ਕੇ ਭਰਦੇ ਆ dholl। Combine ਇੱਕ ਤਾਂ ਉਹ ਵਿਚਾਲੇ ਮਸ਼ੀਨਾਂ ਮਸ਼ੀਨਾਂ ਜਿਹੀਆਂ ਲਾ ਕੇ ਸਾਡੇ ਜਗ੍ਹਾ ਨਹੀਂ ਹੈਗੀ ਕਿਤੇ ਲਾਉਣ ਨੂੰ। ਲੈ ਵੀ ਛੋਟੂ, machine ਅੰਦਰ ਬੈਕ ਲਵਾਈ, ਧਿਆਨ ਰੱਖੀ ਦੋਨੋਂ ਸਾਈਡ ਚੰਗਾ, ਕਹੀਂ ਫਸ ਨਾ ਜਾਵੇ। ਬੰਦਾ ਹੈ ਨਹੀਂ, ਜੋਬਨ ਹੁੰਦਾ ਤਾਂ ਉਹਨੇ ਲਵਾ ਦੇਣਾ ਸੀ। ਇੱਥੇ ਇੱਥੇ ਖੜ ਕੇ ਲਵਾਈਦਾ ਹੁੰਦਾ ਐਸੇ ਬਰਾਬਰ। ਯਹਾਂ ਪੇ ਟਾਇਰ ਕੇ ਦੋਨੋਂ ਸਾਈਡ ਦੇਖ ਕੇ ਆ ਕੇ ਮੈਨੂੰ ਦੱਸੀ ਚੱਲੀ ਚੰਗਾ। ਮੈਂ ਤਾਂ ਉਹ ਸਾਈਡ ਮੈਂ ਸ਼ੀਸ਼ੇ ਮੈਂ ਦੇਖੀ ਜਾਣਾ ਵਾ। ਤੇ ਚਲੋ ਬਾਈ, ਲਾ ਲਈਏ ਜੀ ਆਪਾਂ ਅੰਦਰ machine. ਬੰਦਾ ਸਾਡਾ ਖੇਡਣ ਗਿਆ ਹੋਇਆ ਵਾ, ਮੈਂ ਇਕੱਲਾ ਹੀ ਆ ਘਰੇ। ਤੇ ਕਰਕੇ ਫਿਰ ਆਪਾਂ ਚੱਲਦੇ ਆਂ ਉਧਰ, dholl ਢੂਲ ਭਰਦੇ ਆਂ, ਅੱਜ ਦਿਖਾਉਂਦੇ ਆਂ। ਅੱਜ ਪਾਵਾਂਗੇ ਵੀਡੀਓ, ਦੋ ਤਿੰਨ ਦਿਨ ਪਾ ਨਹੀਂ ਹੋਈ ਬਾਈ।
ਇਹ ਤਾਂ ਯਾਰ ਸਾਡੇ ਨਾਲ ਪੁਲ ਦਾ ਮਸਲਾ ਜਿਹਾ ਹੋਇਆ ਹੋਇਆ ਸੀਗਾ ਮਿੱਟੀ ਪਾਉਣ ਦਾ, ਮਿੱਟੀ ਪਵਾਈ ਆ ਥੋੜੀ ਜੀ, ਫੇਰ ਭੱਜ ਗਿਆ ਠੇਕੇਦਾਰ। ਹੁਣ ਦੁਬਾਰੇ ਫੇਰ ਫੋਨ ਕੀਤਾ ਵਾ, ਹੁਣ ਦੇਖਦੇ ਆ ਕਦੋਂ ਪਾ ਕੇ ਜਾਂਦਾ ਵਾ। ਤਿੰਨ ਚਾਰ ਦਿਨ ਸਾਡੇ ਉੱਧਰ ਹੀ ਲੰਘ ਗਏ ਪੁਲ ਕੰਨੀ ਹੀ, ਪੁਲ ਚਾਲੂ ਕਰਾਉਣ ਤੇ ਅਜੇ ਵੀ ਅੱਧਾ ਹੀ ਹੋਇਆ, ਇੱਕ ਸਾਈਡ ਚਾਲੂ ਕਰਕੇ ਭੱਜ ਗਿਆ, ਇੱਕ ਕੀਤੀ ਨਹੀਂ। ਚਲੋ ਬਾਈ ਕਰ ਲਈਏ machine ਅੰਦਰ, ਫਿਰ ਮਿਲਦੇ ਆਂ। ਲਓ ਜੀ ਬਾਈ ਜੀ, ਲੱਗ ਗਏ ਢੋਲ ਭਰਨ, ਆਪਾਂ ਚੜ ਗਏ ਢੋਲ ਦੇ ਉੱਤੇ। ਲਿਆਉਂਦਾ ਬੰਦਾ ਬੋਰੀਆਂ ਭਰ ਭਰ ਕੇ, ਧੁੱਪ ਧੁੱਪ ਲਵਾਤੀ ਸੀ ਢੋਲਾਂ ਨੂੰ ਆਪਾਂ, ਦੇਖੋ ਵਿੱਚੋਂ ਸਾਫ਼ ਕਰਤੀ ਸੀ। ਬੰਦਾ ਲਿਆਉਂਦਾ ਬੋਰੀਆਂ ਭਰ ਭਰ, ਉਹ ਆਉਂਦਾ ਚੱਕੀ। ਚਲੋ ਬਾਈ ਫੜ ਲਈਏ ਬੋਰੀ। ਛੋਟੂ ਪੀੜੀ ਤੇ ਚੜ ਚੜ ਫੜਾਈ ਚੱਲੀ, ਮੂੰਹ ਇੱਧਰ ਨੂੰ ਕਰ ਦਿਆ ਕਰੀ। ਲਓ ਜੀ ਬਾਈ, ਪਹਿਲੀ ਬੋਰੀ ਸੱਟਤੀ, ਬੋਰੀਆਂ ਭਰ ਲਈਆਂ ਬੰਦੇ ਨੇ ਜ਼ਿਆਦੇ ਸਾਡੇ ਨੇ। ਤੇ ਹੁਣ ਤਾਂ ਕੱਦ ਆ ਛੋਟਾ, ਤਾਂ ਨਹੀਂ ਪਹੁੰਚਦੀਆਂ, ਮਸਾਂ ਖਿੱਚੀ ਆ ਬੋਰੀ। ਤੇ ਆਪਾਂ ਬੈਠੇ ਢੋਲ ਦੇ ਉੱਤੇ ਤਾਂ ਅੱਜ ਭਰਨੇ ਆ ਵੀਹ ਕੁਆਂਟਲ ਢੋਲ ਭਰਨੇ ਆ, ਤੇ ਬਾਕੀ ਪੱਚੀ ਤੀਹ ਕੁਆਂਟਲ ਨੂੰ ਤੋਲ ਕੇ ਰੱਖਣੀ ਆ ਕਣਕ ਆਪਾਂ ਬੋਰੀਆਂ 'ਚ ਪਾ ਕੇ। ਇੱਕ ਤਾਂ ਕੇਵਲ ਬਾਈ ਨੂੰ ਦੇਣੀ ਆ ਸੱਤ ਅੱਠ ਕੁਆਂਟਲ, ਉਹਦੀ ਅੱਡ ਤੋਲਾਂਗੇ। ਤੇ ਜਿਹੜੇ ਜਿਹੜੇ ਬੰਦਿਆਂ ਨੂੰ ਦੇਣੀ ਆ ਕਣਕ ਸਾਰਿਆਂ ਦੀ ਤੋਲ ਕੇ ਰੱਖ ਦੇਣੀ ਆ। ਚਲੋ ਬਾਈ ਆ ਗਿਆ ਬੰਦਾ ਆਪਣਾ। ਇਹ ਜ਼ਿਆਦੇ ਹੁਣ ਬੋਰੀ ਫੜਾ ਨਹੀਂ ਹੁੰਦੀ, ਤਾਂ ਮੈਂ ਇਹਨਾਂ ਨੂੰ ਕਿਹਾ ਮੈਂ ਥੋੜੀਆਂ ਹੌਲੀਆਂ ਕਰੋ ਬੋਰੀਆਂ ਕਰਕੇ। ਉਹ ਜੋਬਨ ਕੱਢ ਦਿਆ ਕਰੋ ਵਿੱਚੋਂ ਥੋੜੀ ਜਿਹੀ ਕਣਕ ਯਾਰ, ਉਹ ਚੱਕ ਨਹੀਂ ਹੁੰਦੀਆਂ ਤਾਂ। ਹਾਂ ਲਓ ਜੀ, ਲੱਗਿਆ ਇਹ ਬੋਰੀਆਂ ਭਰਨਾ, ਸਰੋਂ ਸਰੋਂ ਪਈ ਆ ਬੋਰੀਆਂ 'ਚ। ਲਓ ਜੀ ਬਾਈ, ਅੱਧਾ ਢੋਲ ਭਰ ਗਿਆ ਆਪਣਾ, ਪੰਜ ਕੁ ਕੁਆਂਟਲ ਪੈ ਗਈ, ਪੰਜ ਹੋਰ ਪੈਣੇ ਆ, ਸਾਢੇ ਦਸ ਕੁਆਂਟਲ ਦਾ ਢੋਲ ਆ ਆਪਣਾ ਇਹ। ਆਮ ਪੰਜ ਦਾ ਦਸ ਦਾ ਹੁੰਦਾ ਵਾ, ਇਹ ਥੋੜ੍ਹਾ ਜਿਹਾ ਵੱਡਾ ਵਾ। ਦੇਖੋ ਆਹ ਦਸ ਦਾ ਵਾ, ਆਹ ਵਾਲਾ ਇਹ ਸਾਢੇ ਦਸ ਦਾ ਵਾ। ਤੇ ਇੱਕ ਬਾਹਰ ਪਿਆ ਦਸ ਕੁਆਂਟਲ ਦਾ, ਹੁਣ ਆਪਣਾ ਤੀਹ ਕੁਆਂਟਲ ਨਾਲ ਸਰ ਜਾਂਦਾ ਵਾ, ਵਧੀਆ ਬਚ ਜਾਂਦੀ ਆ ਕਣਕ, ਦੋ ਚਾਰ ਕੁਆਂਟਲ ਪੰਜ ਬਚ ਜਾਂਦੀ ਆ ਬੀ ਬੂ ਪਾ ਕੇ। ਅੱਧਾ ਹੋ ਗਿਆ। ਉਹ ਬੋਰੀਆਂ ਨਾਲ ਤਾਂ ਬਾਈ ਕੁਛ ਟਾਈਮ ਨਹੀਂ ਲੱਗਦਾ। ਕੱਲ੍ਹ ਇੱਕ ਢੋਲ ਦੀਆਂ ਬੋਰੀਆਂ ਭਰ ਕੇ ਰੱਖ ਲਈਆਂ, ਬਾ ਇੱਕ ਦੀਆਂ ਅਸੀਂ ਹੁਣ ਨਾਲ ਦੀ ਨਾਲ ਭਰ ਲੈਣੀਆਂ ਨੇ ਦਵਾ ਦਵ ਸਾਰਿਆਂ ਨੇ ਲੱਗ ਕੇ। ਜੋਬਨ ਘਰੇ ਅੱਜ ਛੁੱਟੀ ਆ ਜੋਬਨ ਨੂੰ, ਉਹਦਾ ਫਾਇਦਾ ਲੈਣ ਲੱਗੇ ਹੋਏ ਆ। ਆਹ ਤਾਂ ਬਾਈ ਕਮਰੇ ਸਾਰੇ ਸਮਾਨ ਸਮੂਨ ਨਾਲ ਹੀ ਭਰੇ ਹੋਏ ਆ, ਪੇਟੀਆਂ ਪੂਟੀਆਂ ਪੁਰਾਣੀਆਂ ਪਈਆਂ ਨੇ। ਆਹ ਕੰਡਾ ਪਿਆ ਵਾ, ਲੁਧਿਆਣੇ ਫੈਕਟਰੀ ਹੁੰਦੀ ਜਦੋਂ ਆਪਣੀ, ਉਦੋਂ ਲਿਆ ਸੀ ਕੰਡਾ ਇਹ। ਉਹ ਪਿਆ ਫੈਕਟਰੀ ਦਾ ਸਮਾਨ ਸਾਰਾ, ਆਹ ਸਟਾਰਟਰ ਸਟੂਟਰ। ਇਹ ਜਦੋਂ ਫੈਕਟਰੀ ਲਾਈ ਹੁੰਦੀ ਸੀ ਨਾ ਆਪਣੀ, ਇਹ ਉਦੋਂ ਦਾ ਉੱਥੋਂ ਦੇ ਆ ਸਟਾਰਟਰ ਸਟੂਟਰ ਸਾਰੇ ਆ। ਸਾਰੀਆਂ ਬੋਰੀਆਂ ਬੂਰੀਆਂ 'ਚ ਨਟ ਬੋਲਟ ਹੀ ਪਿਆ ਜਿਹੜੇ ਅਸੀਂ ਬਣਾਉਂਦੇ ਹੁੰਦੇ ਸੀਗੇ। ਆ ਬੋਰੀਆਂ ਦੇ ਥੱਲੇ ਫਾਲਾ ਬੋਲਟ ਪਏ ਆ ਜਿਹੜੇ ਆਪਣੇ ਫਾਲੀਆਂ 'ਚ ਪੈਂਦੇ ਆ।
ਤੇ ਬਾਕੀ ਦੋ ਸੂਤ ਦੇ ਤਿੰਨ ਸੂਤ ਦਾ ਮਾਲ ਬਚ ਗਿਆ ਸੀਗਾ, ਇਹ ਪਿਆ ਵਾ। ਆਹ ਟਿਊਬਾਂ ਟਾਬਾਂ ਸਾਰੀਆਂ ਉੱਥੋਂ ਫੈਕਟਰੀ 'ਚੋਂ ਲਾਈਆਂ ਹੋਈਆਂ ਨੇ ਆਪਣੀਆਂ। ਉਹ ਬੈਲਟਾਂ ਬੁਲਟਾਂ ਸਾਰਾ ਸਮਾਨ ਉੱਥੇ ਦਾ ਹੀ ਆ, ਫੈਕਟਰੀ ਦਾ ਹੀ। ਬਹੁਤ ਸਮਾਨ ਪਿਆ ਬਾਈ, ਡਾਈਆਂ ਡੂਈਆਂ ਦੇ ਥੱਲੇ। ਕੀ ਹੋ ਗਿਆ, ਮੁੱਕ ਗਈਆਂ ਬੋਰੀਆਂ?
वो जा रहा है, बोला रुक जाओ दस मिनट में फंसना है।
ਕੌਣ ਜਾ ਰਿਹਾ, ਜੋਬਨ?
हाँ, दो बंदा है।
ਅੱਛਾ ਚੱਲ ਭਰ ਲਓ, ਕੋਈ ਗੱਲ ਨਹੀਂ। ਆਹ ਦੇਖੋ ਜੀ, ਇਹਦੇ ਥੱਲੇ ਸਾਰੀਆਂ ਡਾਈਆਂ ਡੂਈਆਂ ਪਈਆਂ ਨੇ, ਬੋਰੀਆਂ ਦੇ ਵਿੱਚ ਪਾਈਆਂ। ਇਹ ਵੇਚ ਕੇ ਆਉਣੀਆਂ ਬਾਈ। ਬਾਰਾਂ ਤੇਰਾਂ ਸਾਲ ਹੋ ਗਏ ਫੈਕਟਰੀ ਦਾ ਕੰਮ ਛੱਡੇ ਨੂੰ ਨਟ ਬੋਲਟਾਂ ਦਾ, ਤੇ ਜੱਦੀਆਂ ਇਹ ਆਈਂ ਪਈਆਂ ਵਾ, ਵੇਚਣ ਦਾ ਟਾਈਮ ਹੀ ਨਹੀਂ ਲੱਗਿਆ। ਪੇਟੀਆਂ ਦੇ ਥੱਲੇ ਵੀ ਸਾਰਾ ਸਮਾਨ ਉਹੀ ਪਿਆ ਫੈਕਟਰੀ ਦਾ ਹੀ। ਆਹ ਸਟਾਰਟਰ ਸਟੂਟਰ, ਚਲੋ ਸਟਾਰਟਰ ਤਾਂ ਉੱਥੇ ਸ਼ਹਿਰ ਦੇ ਦਿਆਂਗੇ, ਮੇਰਾ ਟਾਈਮ ਹੀ ਨਹੀਂ ਲੱਗਿਆ ਜਾਣ ਦਾ। ਮਾਮਿਆਂ ਨੂੰ ਦੇ ਆਵਾਂਗੇ, ਉਹਨਾਂ ਦੀਆਂ ਬਾਈ ਫੈਕਟਰੀਆਂ ਨੇ ਸਾਰਿਆਂ ਦੀਆਂ। ਮੈਂ ਵੀ ਉੱਥੇ ਹੀ ਹੁੰਦਾ ਸੀਗਾ ਪਹਿਲਾਂ। ਦੋ ਹਜ਼ਾਰ ਬਾਰਾਂ ਦੇ ਵਿੱਚ ਆਪਾਂ ਕੰਮ ਛੱਡਤਾ ਸੀਗਾ। ਛੱਡ ਕੇ ਫਿਰ ਆਹ ਕੰਬਾਈਨਾਂ ਕੰਬੂਨਾਂ ਲੈ ਲਈਆਂ ਸੀਗੀਆਂ। ਕੰਮ ਥੋੜ੍ਹਾ ਜਿਹਾ ਮੰਦਾ ਪੈ ਗਿਆ ਸੀ ਬਾਈ ਫੈਕਟਰੀਆਂ ਦਾ ਉਦੋਂ ਦੋ ਹਜ਼ਾਰ ਗਿਆਰਾਂ ਬਾਰਾਂ ਦੇ ਵਿੱਚ ਨਾ, ਅਕਾਲੀ ਸਰਕਾਰ ਵੇਲੇ। ਤੇ ਆਹ ਸਾਰਾ ਸਮਾਨ ਉਹਦਾ ਹੀ ਪਿਆ ਵਾ। ਆਹ ਕੰਡਾ ਵੀ ਉੱਥੇ ਫੈਕਟਰੀ ਵਾਲਾ ਹੀ ਆ, ਨਟ ਬੋਲਟਾਂ ਵਾਲਾ, ਤੋਲਣ ਵਾਲਾ। ਤੇ ਚਲੋ ਮਿਲਦੇ ਆ ਬਾਈ ਫਿਰ ਬਾਹਰ, ਹੁਣ ਦੇਖ ਲਈਏ ਭਰਦੇ ਆ ਬੋਰੀਆਂ। ਆਹੋ
ਵਾਧੂ ਕੁਛ ਨਹੀਂ ਸਮਝਦਾ ਫਿਕਰ ਦਾ ਕਰੇ
ਨਹੀਂ, ਕਣਕ ਦਾ ਕੁਆਂਟਲ ਖੰਡ ਫਾਲਤੂ ਚਾਹੀਦੀ ਆ ਘਰ 'ਚ।
ਤਾਂ ਹੀ ਤਾਂ ਕਿਹਾ।
ਹੈ ਬਈ ਉਹ ਆਵਾਂ ਜਦੇ ਕਿਹੜਾ ਆਪਾਂ ਨਵੀਂ ਜਦੇ ਹੀ ਖਾਣ ਲੱਗ ਜਾਂਦੇ ਆ।
ਹਾਂ ਹਾਂ, ਨਵੀਂ ਦੀ ਗੱਲ ਨਹੀਂ, ਬਾਹਰ ਉਹ ਦੂਜੀ ਦੀ ਝਾਕ ਰੱਖੀ ਰੱਖੇ ਨਹੀਂ।
ਆਹੋ ਆਹੋ। ਲਓ ਜੀ ਕਣਕ ਤੋਲਤੀ ਆਪਾਂ, ਜਿਹਨੇ ਜਿਹਨੂੰ ਦੇਣੀ ਸੀ ਤੋਲ ਕੇ ਬੋਰੀਆਂ ਦੇ ਮੂੰਹ ਬੰਨਣ ਲੱਗੇ ਆ। ਹੁਣ ਨਮੇੜਤਾ ਕੰਮ। ਓ ਜੋਬਨ ਓਏ, ਹੈਂ ਉਹ ਵੱਢ ਲਾ ਛੋਟੂ, ਫਿਰ ਆਪਾਂ ਨੂੰ ਹੋਰ ਵੀ ਚਾਹੀਦਾ। ਇਹਨਾਂ ਦੇ ਬਣਾ ਮੂੰਹ ਤੂੰ, ਇਹਨਾਂ ਦੇ ਬਾਅਦ ਚ ਬੰਨਾਂਗੇ, ਅੰਕਲ ਵਾਲੀਆਂ ਦੇ ਬਣਾ ਇਹ ਲੱਦੀਏ। ਵੱਢ ਕੇ ਨਾ ਛੋਟੀਆਂ ਕਰ ਲਓ ਰੱਸੀਆਂ, ਫਿਰ ਆਪਣਾ ਸਰ ਜੂਗਾ, ਸੇਬਾ ਹੈ ਨਹੀਂ ਦੂਆ। ਉਦੋਂ ਕਰਦ ਲੈ ਲਾ ਵਿੱਚੋਂ ਪਾਲ ਲੈ, ਕਿਹੜਾ ਟੁੱਟਦੀ ਇਹਨੂੰ ਤਾਂ, ਚਾਹੇ ਚਾਰ ਚਾਰ ਬਣਾ ਲਓ।
ਇਹ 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 ਨਹੀਂ ਕੋਲ ਇਹ ਕਿਤੇ ਕੋਲ ਆ।
ਉਹ ਜੋਬਨ ਇਹਨੂੰ ਭੇਜੀ ਮਾੜਾ ਜਿਹਾ ਉਰੇ ਮੇਰੇ ਕੋਲੇ, ਉਰੇ ਆ। ਲਓ ਜੀ ਬਾਈ ਜੀ, ਆਪਾਂ ਲੱਗੇ ਆਂ ਜੀ ਅੱਜ ਤੂੜੀ ਵਾਲੀ machine ਕੱਢਣ ਬਾਹਰ।
Machine ਕੱਢ ਕੇ ਆਪਾਂ ਚਾਲੂ ਕਰਨੀ ਆ ਮਸ਼ੀਨ। ਇੱਕ ਟਰਾਲੀ ਭਰਦੇ ਆ, ਨਾਲ ਤਾਂ ਪੱਠੇ ਬੀਜਣ ਨੂੰ ਥਾਂ ਹੋ ਜਾਊਗਾ ਤੇ ਨਾਲ ਆਪਣੀ ਚਲੋ ਮਸ਼ੀਨ ਚੈੱਕ ਹੋ ਜੂਗੀ। ਅੱਜ ਆਪਾਂ ਲੱਗੇ ਆ ਜੀ, ਇਹਨੂੰ ਕੱਢਦੇ ਆ ਹੁਣ ਬਾਹਰ ਤੂੜੀ ਵਾਲੀ ਨੂੰ, ਇਹਨੂੰ ਕਰਦੇ ਆ ਚਾਲੂ ਘੰਟੇ ਤੱਕ। ਆ ਕਣਕ ਕੁਣਕ ਜੀ ਪਰੇ ਕਰਕੇ ਛਾਣ ਜਿਹਾ ਬੋਰੀਆਂ 'ਚ ਪਾਇਆ ਪਿਆ ਛਾਣ ਕੱਢ ਲਈਏ, ਕੱਢ ਕੇ ਇਹਨੂੰ ਕਰਦੇ ਆ ਚਾਲੂ। ਅੱਜ ਦੇਖਦੇ ਆ ਚਲਾ ਕੇ ਕੀ ਕਹਿੰਦੀ ਆ। ਐਵੇਂ ਬੰਦੇ ਆਉਣ ਤੋਂ ਪਹਿਲਾਂ ਪਹਿਲਾਂ ਚੈੱਕ ਹੋ ਜਾਵੇ ਮਸ਼ੀਨ, ਜੇ ਕੋਈ ਮਾੜੀ ਮੋਟੀ ਕਮੀ ਪੇਸ਼ੀ ਹੋਊਗੀ ਆਪਾਂ ਕੱਢ ਦਾਂਗੇ ਪਹਿਲਾਂ ਹੀ। ਮੌਕੇ ਤੇ ਔਖਾ ਬੰਦੇ ਬੈਠਿਆਂ ਤੋਂ। ਬੰਦੇ ਆਪਾਂ ਨੂੰ ਮਿਲਣਗੇ ਹਜੇ ਦੋ ਤਿੰਨ ਦਿਨ ਰੁਕ ਕੇ, ਦੋ ਚਾਰ ਦਿਨ ਨਹੀਂ ਹਜੇ ਬੰਦੇ ਮਿਲਦੇ, ਕਿ ਮਸ਼ੀਨਾਂ ਤੇ ਬੁੱਕ ਹੋਏ ਹੋਏ ਆ ਬੰਦੇ, ਤੇ ਉਹਦੇ ਕਰਕੇ ਦੋ ਚਾਰ ਦਿਨ ਲੱਗ ਹੀ ਜਾਣੇ ਆ ਬੰਦਿਆਂ ਨੂੰ। ਹੁਣ ਆਪਾਂ ਇਹਦਾ ਕਰਦੇ ਆਂ ਕੰਮ ਕਾਰ ਜਿਹੜਾ ਕਰਨ ਵਾਲਾ ਮਾੜਾ ਮੋਟਾ। ਮਗਰ ਰਹਿੰਦੀਆਂ ਸੀਗੀਆਂ ਪੱਖਿਆਂ ਵਾਲੀਆਂ ਪੱਤੀਆਂ ਲਾਉਣ ਵਾਲੀਆਂ ਰਹਿੰਦੀਆਂ ਆ, ਖੋਲੀਆਂ ਪਈਆਂ ਪਲੇਟਾਂ, ਇਹ ਪਲੇਟਾਂ ਪਲੂਟਾਂ ਲਾ ਲਈਏ, ਲਾ ਕੇ ਕੱਢਦੇ ਆ ਮਸ਼ੀਨ ਬਾਹਰ। ਇੱਕ ਮਿੰਟ ਬਾਈ, ਲਾ ਲਈਏ ਤਾਂ ਆਪਾਂ। ਤੇ ਆਹ ਦੇਖੋ ਜੀ, ਇਹ ਲਾ ਕੇ ਆਪਾਂ ਕਰ ਲਈਏ ਚਾਲੂ ਮਸ਼ੀਨ, ਕਰਦੇ ਆ ਅੱਜ ਚਾਲੂ ਇਹਨੂੰ ਤੇ ਫੇਰ ਦਿਖਾਉਂਦੇ ਆ ਤੁਹਾਨੂੰ ਕਰਕੇ ਚਾਲੂ ਪਰਫਾਰਮੈਂਸ ਮਸ਼ੀਨ ਦੀ, ਨਾਲੇ ਤੂੜੀ ਦਿਖਾਉਂਦੇ ਆ ਮਸ਼ੀਨ ਦੀ ਕਿੱਦਾਂ ਦੀ ਇਹ ਨਿਕਲਦੀ ਆ। ਇਹਦਾ ਬਾਈ ਤੂੜੀ ਨੂੰ ਤਾਂ ਲੋਕ ਇਹਦੀ ਨੂੰ ਮੰਨਦੇ ਆ, ਮਸ਼ੀਨ ਦੀ ਤੂੜੀ ਬਹੁਤ ਵਧੀਆ, ਤਾਂਹੀਓ ਅਸੀਂ ਵੇਚਦੇ ਨੀ, ਨਵੀਂ ਨਹੀਂ ਲੈਂਦੇ ਮਸ਼ੀਨ। ਬਾਕੀ ਨਵੀਂ ਤਾਂ ਹੁਣ ਆਪਾਂ ਲੈਣੀ ਵੀ ਕੀ ਆ, ਸੀਜ਼ਨ ਤਾਂ ਆਪਾਂ ਲਾਉਂਦੇ ਹੀ ਨਹੀਂਗੇ। ਸੀਜ਼ਨ ਨਵੇਂ ਲਾਈਏ ਤਾਂ ਤੂੰ ਮਸ਼ੀਨ ਨਵੀਂ ਲੈ। ਹਾਂ, ਜੇ ਸੀਜ਼ਨ ਨਾ ਛੱਡਦੇ ਫਿਰ ਸਾਡਾ ਪੂਰਾ ਮੂਡ ਸੀਗਾ ਮਸ਼ੀਨ ਨਵੀਂ ਲੈਣ ਦਾ, ਵੀ ਹੁਣ ਇਹਨੂੰ ਵੇਚ ਦਈਏ, ਤੇ ਜਾਨੂੰ ਫਿਰ ਸਾਡੀ ਡਿਸਮੈਸ ਹੋ ਗਈ ਸੀ, ਆਪਾਂ ਸੀਜ਼ਨ ਲਾਉਣਾ ਹੀ ਨਹੀਂਗਾ ਬਈ ਸੀਜ਼ਨਾਂ ਚੋਂ ਬਚਦਾ ਕੁਛ ਨਹੀਂਗਾ, ਮਸ਼ੀਨ ਨਵੀਂ ਤੋਂ ਕੀ ਕਰਾਉਣਾ। ਬਾਕੀ ਇਹਦੀ ਮਸ਼ੀਨ ਦੀ ਬਾਈ ਤੂੜੀ ਬਹੁਤ ਵਧੀਆ, ਡੱਕਾ ਡੁੱਕਾ ਜਮਾਂ ਨਹੀਂ ਦਿਖਾਉਂਦੀ ਮਸ਼ੀਨ ਇਹ, ਡੱਕਾ ਤਾਂ ਇੱਕ ਪਰਸੈਂਟ ਵੀ ਨਹੀਂ, ਮਤਲਬ ਹੀ ਨਹੀਂ ਵੀ ਡੱਕਾ ਦਿਖਾ ਜਾਵੇ ਮਸ਼ੀਨ ਪੂਰਾ। ਉਹਦੇ ਕਰਕੇ ਨਾ ਮਸ਼ੀਨ ਵੇਚਣ ਨੂੰ ਦਿਲ ਨਹੀਂ ਕਰਦਾ ਇਹ, ਤਾਂ ਹੀ ਅਸੀਂ ਬਦਲੀ ਨਹੀਂ ਕਰਦੇ। ਨਹੀਂ ਸਾਨੂੰ ਐਤਕੀ ਮਸ਼ੀਨ ਨਾ ਇੱਕ ਸੀਜ਼ਨ ਲੱਗਿਆ ਹੋਇਆ ਸੀ ਤਾਂ ਮਸ਼ੀਨ ਦੋ ਹਜ਼ਾਰ ਬਾਰਾਂ ਮਾਡਲ, ਪਰ ਸੀਜ਼ਨ ਇੱਕੋ ਲੱਗਿਆ, ਕੇ ਐਸ ਦੀ ਮਸ਼ੀਨ ਸੀਗੀ। ਇੱਕ ਸੀਜ਼ਨ ਲਾ ਕੇ ਉਹ ਬੰਦੇ ਬਾਹਰ ਨੂੰ ਚਲੇ ਗਏ। ਉਹ ਕੇਵਲ ਬਾਈ ਆਪਣੇ ਜਿਹੜਾ ਮਸ਼ੀਨ ਤੇ ਹੁੰਦਾ ਵਾ, ਉਹਨਾਂ ਦੇ ਪਿੰਡ ਸੀਗੀ ਗੁਆਂਢੀਆਂ ਦੇ, ਉਹ ਕਹਿੰਦਾ ਜੀ, ਕਹਿੰਦਾ ਉਹ ਲੈ ਲਓ, ਸਵਾ ਕੁ ਲੱਖ ਦੀ ਮਿਲ ਜਣੀ ਸੀਗੀ ਮਸ਼ੀਨ ਆਪਾਂ ਨੂੰ। ਪਰ ਫਿਰ ਅਸੀਂ ਸੋਚਿਆ ਵੀ ਕਾਹਨੂੰ ਸਵਾ ਲੱਖ ਲਾਉਣਾ ਵਾ ਪੈਸੇ ਪਾਉਣ ਦਾ, ਵੀ ਆਪਣੀ ਮਸ਼ੀਨ ਇਹ ਵਧੀਆ ਵਾ। ਆਹੀ ਬਾਈ ਇਹਦੇ ਖਰਦੇ ਹੁੰਦੇ ਆ, ਗਾਂਹ ਨੂੰ ਇਹਦੇ ਆ ਲਵਾਵਾਂਗੇ ਲਪੇਟੇ, ਹੋਰ ਤਾਂ ਇਹਦਾ ਕੁਛ ਨਹੀਂ ਕੰਮ ਹੋਣ ਵਾਲਾ। ਇੱਕ ਲਪੇਟੇ ਲਵਾ ਦਾਂਗੇ ਗਾਹਾਂ ਨੂੰ, ਫਿਰ ਆਪਾਂ ਤੋਂ ਪੰਜ ਦਸ ਸੀਜ਼ਨ ਮਰਦੀ ਨਹੀਂ ਇਹ ਮਸ਼ੀਨ। ਵਿੱਚੋਂ ਸਾਰੀ ਸਹੀ ਆ, ਕਿਤੋਂ ਨਹੀਂ ਖਰੀ ਖੁਰੀ ਹੋਈ ਹੈਗੀ, ਬਸ ਲਪੇਟੇ ਦੋ ਤਿੰਨ ਗੇਰੀ ਜ਼ਰੂਰ ਲਵਾਏ ਆ। ਚਲੋ ਬਾਈ ਹੁਣ ਮੈਂ ਕੱਸ ਲਾਂ, ਫਿਰ ਦਿਖਾਉਂਦੇ ਆ ਤੁਹਾਨੂੰ। ਲਓ ਜੀ ਬਾਈ, ਆਪਾਂ ਹੁਣ ਮੱਥਾ ਮੁੱਥਾ ਟੇਕ ਲਿਆ ਜੀ, ਚੱਲੇ ਆ ਟਰਾਲੀ ਭਰਨ। ਇੱਕ ਟਰਾਲੀ ਵੀ ਭਰਨੀ ਆ ਆਪਾਂ, ਮਹੂਰਤ ਜਿਹਾ ਹੀ ਕਰਨਾ ਵਾ, ਤੇ ਫਿਰ ਜੱਦਣ ਬੰਦੇ ਮਿਲ ਗਏ ਇੱਕ ਦੋ ਦਿਨਾਂ 'ਚ ਆਪਾਂ ਫਿਰ ਬਣਾਵਾਂਗੇ। ਆਪਾਂ ਚੱਲਦੇ ਆਂ ਲੈ ਕੇ ਵਾਹਿਗੁਰੂ ਦਾ ਨਾਮ ਜਪ ਕੇ ਮਹਾਰਾਜ ਦਾ ਨਾਮ ਤੇ ਤੋਰੀਏ ਕੰਮ। ਟਰਾਲੀ ਭਰਦੇ ਆਂ, ਦੇਖਦੇ ਆਂ ਚਲਾ ਕੇ ਕੀ ਕਹਿੰਦੀ ਆ ਮਸ਼ੀਨ। ਰਿਪੇਅਰ ਤਾਂ ਕੀਤੀ ਆ ਬਾਈ ਠੋਕ ਕੇ, ਹੁਣ ਚਲੋ ਬਾਕੀ ਖੱਤੇ ਚੱਲ ਕੇ ਦਿਖਾਉਣੇ ਜੀ ਤੁਹਾਨੂੰ ਹੁਣ। ਲਓ ਜੀ ਬਾਈ ਜੀ, ਲੱਗੇ ਆ ਜੀ ਹੁਣ ਆਪਾਂ ਚਲਾਉਣ machine ਲੈ ਕੇ, ਵਾਹਿਗੁਰੂ ਦਾ ਨਾਮ ਮੱਥਾ ਮੁੱਥਾ ਟੇਕ ਲਿਆ ਬਾਈ ਜੀ। ਦਿਖਾਉਣੇ ਆ ਬਾਕੀ ਤੁਹਾਨੂੰ ਤੂੜੀ ਤਾੜੀ ਕਿਹੋ ਜੀ ਕੱਢਦੀ ਆ machine ਤੇ ਸਫਾਈ ਕਿਹੋ ਜੀ ਆ। ਦੇ ਲਈਏ ਗੇੜਾ ਬਾਈ, ਆਉਂਦੀ ਆ ਰਿਪਨ, ਨਿੱਕੀ ਨੂੰ ਸੱਦਿਆ ਵਾ, ਉਹ ਬਣਾਊਗੀ ਵੀਡੀਓ ਤੇ ਆਪਾਂ ਦਿੰਨੇ ਆ ਗੇੜਾ। ਚਲੋ ਠੀਕ ਆ ਬਾਈ ਜੀ, ਫਿਰ ਦਿਖਾਉਣੇ ਆ ਚੱਲਦੀ ਤੁਹਾਨੂੰ। ਨੇੜੇ ਰਹਿ ਥੋੜੀ ਜਿਹੀ। ਲਓ ਜੀ ਬਾਈ ਜੀ, ਕਰਤੀ ਚਾਲੂ machine ਆਪਾਂ। ਅਜੇ ਹੁਣ ਤੇ ਲਾਂਗਾ ਵਾ, ਜਾਨ 'ਚ ਮੀਂਹ ਪੈ ਗਿਆ, ਹਟਿਆ ਸੀ ਉਦਣ ਵੱਢਿਆ, ਮੀਂਹ ਪੈ ਤੋਂ ਥੋੜਾ ਸਲਾਬ ਦੇ ਉੱਤੇ ਵੀ ਮੀਂਹ ਪੈ ਗਿਆ। ਵੱਢੇ ਤੋਂ ਬਾਅਦ, ਵੱਢਣ ਤੋਂ ਬਾਅਦ ਵੀ ਮੀਂਹ ਪਿਆ ਕਰਕੇ ਨਾ ਥੋੜਾ ਸਲਾਬ ਆ, ਜਾਨ ਕੱਢਦਾ ਟਰੈਕਟਰ ਦੀ। ਉਹ ਪਹਿਲਾਂ ਜਿੱਦਣ ਵੱਢਿਆ ਵਾ ਉਦਣ ਵੀ ਮੀਂਹ ਪੈ ਕੇ ਹਟਿਆ ਸੀਗਾ ਤੇ ਮਗਰੋਂ ਵੀ ਮੀਂਹ ਪੈ ਗਿਆ, ਉੱਪਰ ਲਾਂਗਾ ਸਲਾਬ ਪਿਆ। ਬਾਕੀ ਲਾਂਗਾ ਵਾ ਜਾਨ 'ਚ ਬਹੁਤ ਜ਼ਿਆਦਾ ਸੀ, ਇਹ ਲਾਂਗਾ ਸੀਗਾ ਜਾਨ ਦੇ ਵਿੱਚ ਬਹੁਤ ਜ਼ਿਆਦਾ ਇਹ, ਉਹਦੇ ਕਰਕੇ ਨਾ ਥੋੜਾ ਜਿਹਾ ਟਰੈਕਟਰ ਦਬਦਾ ਵਾ। ਬਾਕੀ ਇਹਦਾ ਥੋੜਾ ਟਰੈਕਟਰ ਦਾ ਤੇਲ ਵੀ ਵਧਾਉਣ ਵਾਲਾ ਵਾ। ਜਦਾਂ ਇੰਜਣ ਕਰਾਇਆ ਨਾ ਅਸੀਂ, ਮੁੜ ਕੇ ਛੇੜਛਾੜ ਕੀਤੀ ਹੋਈ ਨਹੀਂ ਉਹਦੇ ਨਾਲ, ਤੇ ਉਹਦੇ ਕਰਕੇ ਵੀ ਥੋੜਾ ਜਿਹਾ ਕਰਦਾ ਵਾ। ਤੇ ਸਫਾਈ ਦਾ ਬਹੁਤ ਆ machine ਦੀ, ਮਗਰ ਬਾਹਰ ਆਈ ਦੀ ਕਿਰਪਾ ਨਾਲ ਬਲੇਡ ਬਲੂਡ ਨਵੇਂ ਪਾਇਆ, ਚਿੱਪ ਨਵੀਂ ਪਾਈ ਕਰਕੇ ਨਾ ਚੱਕੀ ਆਉਂਦਾ ਅਜੇ ਜਮਾਂ ਲਾਂਗਾ ਖੁੱਲੀ ਆਉਂਦੀ ਆ machine. ਸਫਾਈ ਦਾ ਬਹੁਤ ਜ਼ਿਆਦਾ ਆ ਤੇ ਥੋੜਾ ਜਿਹਾ ਲਾਂਗਾ ਜਾਨ ਚ ਬਹੁਤੀ ਜ਼ਿਆਦੇ, ਇਹ ਲਾਂਗਾ ਬਹੁਤ ਭਾਰਾ ਸੀ ਬਾਈ, ਪੰਜ ਚਾਰ ਚਾਰ ਸਾਢੇ ਚਾਰ ਚਾਰ ਫੁੱਟ ਹਾਈਟ ਸੀ ਕਣਕ ਦੀ ਇਹਦੀ। ਇੱਕ ਉਹ ਜਿੱਦਣ ਵੱਢਿਆ ਵਾ ਮੀਂਹ ਪੈ ਕੇ ਹਟਿਆ ਸੀਗਾ, ਰਾਤ ਨੂੰ ਮੀਂਹ ਪਿਆ, ਸਵੇਰ ਨੂੰ ਵੱਢਤਾ ਇਹ, ਤੇ ਫੇਰ ਉੱਤੋਂ ਦੀ ਮੀਂਹ ਪੈ ਗਿਆ ਦੁਬਾਰਾ, ਉਹਦੇ ਕਰਕੇ ਥੋੜਾ ਜ਼ੋਰ ਬਹੁਤ ਲਵਾਉਂਦਾ ਟਰੈਕਟਰ ਦਾ। ਬਾਕੀ ਬਾਈ ਥੋੜੀ ਜਿਹੀ machine ਸੈੱਟ ਕਰਨ ਵਾਲੀ ਆ। ਆਹ ਟਰਾਲੀ ਭਰ ਲਈ ਆਪਾਂ, ਟਰਾਲੀ ਭਰ ਕੇ ਨਾ ਫੇਰ ਸੈੱਟ ਮੈਟ ਕਰਾਂਗੇ ਇਹਨੂੰ। ਤਾਂ ਹੀ ਮੈਂ ਅੱਜ ਮਹੂਰਤ ਕੀਤਾ ਬਾਈ ਪਹਿਲਾਂ ਬੰਦੇ ਆਉਣ ਤੋਂ। ਜਿਹੜੀ ਮਾੜੀ ਮੋਟੀ ਕਮੀ ਪੇਸ਼ੀ ਹੋਊਗੀ ਉਹ ਕੱਢ ਦਿਆਂਗੇ ਅੱਜ ਆਪਾਂ ਇਹਦੀ ਸਾਰੀ। ਆ ਮੂਹਰਲਾ ਬਲੇਡ ਥੋੜਾ ਜਿਹਾ ਖੜਕਾ ਕਰਦਾ ਵਾ, ਮੂਹਰਲਾ ਬਲੇਡ ਖੜਕਾ ਕਰਦਾ ਬਹੁਤ ਹੀ ਜ਼ਿਆਦਾ ਬਹੁਤ। ਲਓ ਜੀ ਬਾਈ, ਚੱਲਦੀ ਆ ਬਾਬੇ ਦੀ ਕਿਰਪਾ ਨਾਲ, ਵਧੀਆ machine ਚੱਲ ਪਈ, ਕੋਈ ਪਰੇਸ਼ਾਨੀ ਨਹੀਂ ਆਈ। ਤੇ ਬਸ ਆ ਇੱਕ ਬਲੇਡ ਆ ਥੋੜਾ ਜਿਹਾ ਫਿੰਗਰਾਂ ਟਾਈਟ ਕਰਕੇ ਆਵਾਜ਼ ਕਰਦਾ, ਹੋਰ machine 'ਚ ਕੋਈ ਆਵਾਜ਼ ਨਹੀਂ ਹੈਗੀ। ਲਾਂਗਾ ਬਾਈ ਬਹੁਤ ਭਾਰਾ ਸੀਗਾ ਇਹ ਖੇਤ ਦਾ ਸਾਡਾ, ਲਾਂਗਾ ਸਾਡੇ ਸਾਰਾ ਹੀ ਇਹੋ ਜਿਹਾ ਬਾਈ, ਜਾਨ ਕੱਢੀ ਆ। ਮੈਨੂੰ ਲੱਗਦਾ ਵੀ ਆਹ ਵਿੱਘੇ ਦੇ ਜੋ ਪੌਣਾ ਕੁ ਵਿੱਘਾ ਹੋਇਆ ਤੇ ਟਰਾਲੀ ਭਰ ਜਾਣੀ ਆਪਣੀ, ਪੌਣੇ ਕੁ ਵਿੱਘੇ ਦੇ ਵਿੱਚੋਂ ਟਰਾਲੀ ਭਰ ਜੂ। ਲਾਂਗਾ ਬਹੁਤ ਭਾਰਾ ਵਾ। ਉਹ ਰਾਤ ਨੂੰ ਵੱਢੀ ਹੋਈ ਆ ਨਾ ਕਣਕ ਸਾਰੀ ਆਪਣੀ ਬਾਈ, ਰਾਤ ਨੂੰ ਵੱਢੀ ਹੋਈ ਆ, ਦਿਨੇ ਕੋਈ ਵੀ ਨਹੀਂ ਵੱਢੀ ਸੀ ਕਣਕ ਆਪਾਂ, ਸਾਰੀ ਰਾਤ ਦੀ ਵੱਢੀ ਜਾ ਕੇ ਲਾਂਗਾ ਪੂਰਾ ਜਾਨ ਚ ਆ। ਆਹ ਕਣਕ ਇੱਕ ਦਿਨੇ ਵੱਢੀ ਸੀ, ਇਹ ਤੇ ਉਹ ਮੀਂਹ ਪਿਆ ਹੋਇਆ ਸੀਗਾ, ਇਹ ਵੀ ਲਾਂਗਾ ਪੂਰਾ ਖੜਿਆ।
ਲਓ ਜੀ ਬਾਈ, ਚੱਲ ਰਿਹਾ ਜੀ ਕੰਮ। ਬਾ ਬੰਦੇ ਮਿਲ ਜਾਣ ਬਾਈ, ਬੰਦੇ ਦੋ ਚਾਰ ਦਿਨ ਕਹਿੰਦੇ ਆ ਹੁਣ, ਜੇ ਦੋ ਚੌਂ ਦਿਨਾਂ ਤੱਕ ਬੰਦੇ ਮਿਲ ਜਾਣ ਤਾਂ ਬਾਹਲਾ ਹੀ ਵਧੀਆ। ਫਿਰ ਤਾਂ ਆਪਣਾ ਦਿਹਾੜੀ ਡੇਢ ਕੁ ਲੱਗਣੇ, ਦੋ ਲੱਗਣਗੇ, ਪਰ ਤੂੜੀ ਜ਼ਿਆਦਾ ਨਿਕਲਦੀ ਆਏਗੀ, ਉਹਦੇ ਕਰਕੇ ਦੋ ਢਾਈ ਦਿਹਾੜੀਆਂ ਨਿਕਲਦੀਆਂ। ਆਪਾਂ ਖਿੱਚਦੇ ਕੰਮ। ਆਪਾਂ ਨੂੰ ਬਾਈ ਕਿਰਾਏ ਕਰੂਏ ਦਾ ਲਾਲਚ ਨਹੀਂਗਾ ਕੋਈ, ਆਪਾਂ ਤਾਂ ਆਪ ਹੀ ਬਣਾਉਣੀ। ਕਿਰਾਏ ਵਾਲਾ ਕੰਮ ਤਾਂ ਛੱਡਤਾ ਮੇਰੇ ਹਿਸਾਬ ਨਾਲ, ਗਾਂਹ ਨੂੰ ਕੰਬਾਈਨ ਬੰਦ ਕਰ ਦਿਆਂਗੇ, ਬਾਹਰ ਚਲਾਉਣੀ ਆਪਾਂ। ਬਸ ਆਪ ਆਪ ਹੀ ਬਣਾਇਆ ਕਰਨੀ ਬਾਈ। ਉਹ ਕਿਰਾਇਆ ਜੋ ਬਾਈ ਬਚਦਾ ਨਹੀਂ ਕੁਝ। ਮੈਂ ਐਤਕੀ ਸਾਰਾ ਹਿਸਾਬ ਕਿਤਾਬ ਲੈ ਕੇ ਰੱਖਿਆ, ਮੈਂ ਦੇਖਣਾ ਹੀ ਆ ਵੀ ਕੀ ਪੱਲੇ ਪੈਂਦਾ। ਕਣਕ ਚ ਤਾਂ ਚਲੋ ਚਾਰ ਪੈਸੇ ਬਚ ਜਾਂਦੇ ਆ, ਪਰ ਝੋਨੇ ਚੋਂ ਨਹੀਂ ਕੋਈ ਬਚਦਾ। ਉਹਦੇ ਕਰਕੇ ਸ਼ਾਇਦ ਗਾਂਹ ਨੂੰ ਕੰਬਾਈਨ ਵੀ ਬੰਦ ਹੀ ਕਰ ਦਈਏ ਝੋਨੇ ਵੇਲੇ ਤੱਕ ਆਪਾਂ। ਤੂੜੀ ਵਾਲੀ ਦਾ ਬੰਦ ਕੀਤੀ ਆ। ਵਾ ਸੰਦ ਬਾਈ ਸ਼ੌਂਕ ਨੂੰ ਰੱਖਿਆ, ਆਪਾਂ ਨੂੰ ਸ਼ੌਂਕ ਸੀਗਾ ਮਸ਼ੀਨਾਂ ਦਾ। ਪਹਿਲਾਂ ਪਹਿਲਾਂ ਲਾ ਲਿਆ ਬਥੇਰਾ ਸੀਜ਼ਨ, ਕੋਈ ਏਰੀਆ ਛੱਡਿਆ ਨਹੀਂ ਆਪਾਂ। ਤੇ ਹੁਣ ਆਪਾਂ ਥੋੜੇ ਦਿਨ ਤੋਂ ਪਹਿਲਾਂ ਛੱਡਿਆ ਨਹੀਂ, ਹੁਣ ਜਾਂਦੇ ਨਹੀਂ ਮੁੜ ਕੇ। ਬਾਈ ਤੋਰਾ ਵਾਧੂ ਆ ਟਰੈਕਟਰ ਦਾ, ਤੋਰੇ ਦੀ ਕੋਈ ਕਮੀ ਨਹੀਂ ਹੈ। ਬਸ ਥੋੜਾ ਸਵੇਰੇ ਸ਼ਾਮ ਮਾਰ ਖਾਂਦਾ ਹੈ ਟਰੈਕਟਰ। ਮਾਰ ਤਾਂ ਕਾਹਦੀ ਖਾਂਦਾ, ਥੋੜਾ ਤੋਰਾ ਵੱਧ ਕਰਕੇ ਕਲੱਚ ਜ਼ਿਆਦਾ ਦੇਣਾ ਪੈਂਦਾ ਵਾ। ਸਵੇਰੇ ਦਾ ਦੁਪਹਿਰੇ ਦੁਪੂਰੇ ਦਾ ਕਹਿੰਦਾ ਮੈਨੂੰ ਛੱਡ ਦੋ ਭਈਆਂ ਨੂੰ, ਮਰਨ ਵਾਲੇ ਕਰ ਦਿੰਦਾ ਦੁਪਹਿਰੇ ਦਾ। ਐ ਭੰਨਵੇਂ ਸਿਆਲਾਂ ਨੂੰ ਕਲੱਚ ਦੀ ਕੋਈ ਲੋੜ ਨਹੀਂ ਪੈਂਦੀ ਬਾਈ, ਉਹ ਲੈਟ ਵਾਲੇ ਸਿਆਲ ਤੇ ਜਾਂਦਾ ਨਾ, ਉਦੋਂ ਕਲੱਚ ਦੀ ਥੋੜੀ ਲੋੜ ਪੈਂਦੀ।
ਲਓ ਜੀ, ਆਹ ਦੂਏ ਲੋਚ ਸੀਗਾ, ਹੁਣ ਪਹਿਲੇ ਚ ਕਰ ਲਿਆ। ਤੋਰਾ ਦਾ ਬਾਈ ਪਹਿਲੇ ਚ ਬਹੁਤ ਆ ਇਹਦਾ। ਹੁਣ ਮੈਂ ਬਾਨਵੇਂ ਸਿਆੜਾਂ ਨੂੰ ਲਾ ਪਿਆ, ਪਹਿਲੇ ਲੋ ਦੇ ਵਿੱਚ ਲੋੜ ਹੀ ਨਹੀਂ ਪੈਂਦੀ ਕਲੱਚ ਦੱਬਣ ਦੀ। ਬਾ ਥੋੜਾ ਸਵੇਰੇ ਸ਼ਾਮ ਕਲੱਚ ਮੰਗਦਾ ਟਰੈਕਟਰ ਇਹ ਤੋਰਾ ਜ਼ਿਆਦਾ ਕਰਕੇ, ਨਹੀਂ ਤਾਂ ਲੋੜ ਹੀ ਨਹੀਂ ਪੈਂਦੀ ਕਲੱਚ ਦੱਬਣ ਦੀ।